ਅਸਲਾਮੁਆਲਿਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਵੀਡੀਓ ਸੁਖਵੀਰ ਸਿੰਘ ਬਾਦਲ ਤੇ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਆ ਵਿਕਰਮ ਸਿੰਘ ਮਜੀਠੀਆ ਤੋਂ ਬਾਅਦ ਹੁਣ ਸੁਖਵੀਰ ਸਿੰਘ ਬਾਦਲ ਦੇ ਖਿਲਾਫ ਵੀ ਪੱਕੇ ਸਬੂਤ ਸਾਹਮਣੇ ਆ ਗਏ ਆ ਜਿਹੜੇ ਕਿ ਉਹਨਾਂ ਨੂੰ ਫਸਾ ਸਕਦੇ ਆ ਇਹ ਕੀ ਡਿਟੇਲ ਹੈ ਇਹ ਆਪਾਂ ਅੱਜ ਦੀ ਵੀਡੀਓ ਚ ਜਾਣਨੇ ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਅੱਜ ਦੀ ਵੀਡੀਓ ਫਿਰ ਕਰਨੇ ਇਸ ਤੇ ਵਿਚਾਰ ਹਾਂਜੀ ਪੰਜਾਬੀ ਦਾ ਸਸਰੀ ਕਾਲ ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਦੇ ਨਾਲ ਇੱਕ ਬਹੁਤ ਵੱਡਾ ਕਾਂਡ ਹੋ ਗਿਆ ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਸੁਖਵੀਰ ਸਿੰਘ ਬਾਦਲ ਜਿਹੜਾ ਕਿ ਬਹੁਤ ਲੰਮੇ ਸਮੇਂ ਤੋਂ ਇੱਕ ਗੱਲ ਚੱਲਦੀ ਆ ਰਹੀ ਸੀ ਕਿ ਪੰਜ ਪਿਆਰਿਆਂ ਦੇ ਨਾਲ ਪੰਜ ਪਿਆਰਿਆਂ ਦੇ ਨਾਲ ਜੋ ਤਸ਼ੱਦਦ ਉਹਨਾਂ ਨੇ ਕੀਤਾ ਸੀ ਉਹਨਾਂ ਦੀ ਹੁਣ ਸਜ਼ਾ ਨਹੀਂ ਲੱਗ ਰਹੀ ਹੈ ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਦਾ ਯਾਨੀ ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਬਿੱਲ ਪਾਸ ਕਰਦਾ ਦੋ ਆਦਮੀਆਂ ਤੇ ਔਰ ਚੱਡੇ ਪਰਵਾਉਣ ਵਾਲਾ ਸੁਖਵੀਰ ਸਿੰਘ ਬਾਦਲ ਤਸੂਤਾ ਫਸ ਗਿਆ ਪੂਰੇ ਪਰਿਵਾਰ ਦੀ ਬਾਦਲ ਪਰਿਵਾਰ ਦੀ ਹਾਦਰ ਪਹ ਚੁੱਕੀ ਆ ਤੇ ਬਿਕਰਮ ਸਿੰਘ ਮਜੀਠੀਆ ਜਿਹੜੇ ਵਿੱਚ ਬੰਦ ਸੀ ਤਾਂ ਬਾਰ ਬਾਰ ਗੱਲ ਉੱਟ ਰਹੀ ਸੀ ਕਹਿੰਦੇ ਭਾਈਓ ਦੇ ਨਾਲ ਕਹਿੰਦੇ ਕੈਦੀ ਬੰਦਾ ਉਹਦੀ ਵਾਕ ਦੇ ਵਿੱਚ ਦੋ ਉਹਨਾਂ ਦੇ ਹੀ ਵਕੀਲ ਦਾ ਬਿਆਨ ਸੀ ਔਰ ਜਿਹੜੀ ਅੱਜ ਮੈਂ ਤੁਹਾਨੂੰ ਵੀਡੀਓ ਦਿਖਾਉਣ ਜਾ ਰਿਹਾ ਬਿਕਰਮ ਸਿੰਘ ਮਜੀਠੀਆ ਦੇ ਨਾਲ ਤਾਂ ਜੋ ਹੋਇਆ ਉਹ ਤਾਂ ਤੁਹਾਡੇ ਸਾਹਮਣੇ ਦਿਖਾਉਣਾ ਹੀ ਆ ਪਰ ਜਿਹੜਾ ਸੁਖਵੀਰ ਸਿੰਘ ਬਾਦਲ ਅੱਜ ਪੰਜਾਬ ਦੇ ਲੋਕਾਂ ਨੂੰ ਉਖਾੜਿਆ ਸੀ ਉਹੀ ਸੁਖਵੀਰ ਸਿੰਘ ਬਾਦਲ ਨੂੰ ਇਹਨਾਂ ਦੇ ਕਰਮਾਂ ਦੀ ਸਜ਼ਾ ਮਿਲਣ ਜਾ ਰਹੀ ਹੈ ਕਿਉਂਕਿ ਪੰਜ ਪਿਆਰਾਂ ਦੇ ਉਹਨਾਂ ਨੇ ਛੱਡੇ ਪਰਵਾ ਦਿੱਤੇ ਸੀ ਸੀਆਈ ਸਟਾਫ ਦੇ ਅੰਦਰ ਉਹਨਾਂ ਦੇ ਵਿੱਚੋਂ ਇੱਕ ਪੰਜ ਪਿਆਰਾਂ ਦੇ ਵਿੱਚੋਂ ਇੱਕ ਪਿਆਰਾ ਯਾਨੀ ਸਾਹਮਣੇ ਆ ਗਿਆ ਅੱਜ ਉਹ ਸੁਖਵੀਰ ਸਿੰਘ ਬਾਦਲ ਬਾਰੇ ਕੀ ਕੁਝ ਉਹਨਾਂ ਨੇ ਦੱਸਿਆ ਉਹ ਵੀ ਤੁਹਾਨੂੰ ਦਿਖਾਵਾਂਗੇ ਔਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਸਹੀ ਇਹ ਬਗਵੰਤ ਮਾਨ ਪੰਜਾਬ ਦੇ ਲੋਕ ਨੂੰ ਸੁਣਾ ਨਹੀਂ ਕਰ ਰਹੇ ਨੇ ਕਿ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਆਖੇ ਲੱਗ ਕੇ ਅੱਜ ਇਹਨਾਂ ਦੋਸ਼ੀਆਂ ਨੂੰ ਫਾਹੇ ਟੰਗ ਦਿੱਤਾ ਹੈ ਯਾਨੀ ਸਖਬੀਰ ਸਿੰਘ ਬਾਦਲ ਤੇ ਵੀ ਬਹੁਤ ਵੱਡਾ ਐਕਸ਼ਨ ਹੋ ਗਿਆ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਦੇ ਲੈ ਕੇ ਇਹਨਾਂ ਦੇ ਖੁਰ ਵਕੀਲ ਦਾ ਵਿਆਰ ਸੀ ਕਹਿੰਦਾ ਵਿਕਰਮ ਸਿੰਘ ਮਜੀਠੀਆ ਦੇ ਬੈਰਕ ਦੇ ਵਿੱਚ ਦੋ ਵੱਡੇ ਕਾਤਲ ਬੰਦੇ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਸੁਣਾਈ ਹੋਈ ਹੈ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਨੇ ਕਿਹਾ ਸੀ ਕਹਿੰਦਾ ਬਿਕਰਮ ਸਿੰਘ ਮਜੀਠੀਆ ਨੂੰ ਮਾਰ ਨਹੀਂ ਸਕਦੇ ਨੇ ਪਹਿਲਾਂ ਤਾਂ ਕੁੱਤ ਮਾਰ ਦੀ ਸ਼ੰਕਾ ਚੱਲ ਰਹੀ ਸੀ ਪਰ ਵਕੀਲ ਦਾ ਦਾਵਾ ਹੁੰਦਾ ਕਹਿੰਦਾ ਭਾਈ ਬਿਕਰਮ ਮਜੀਠੀਆ ਦੇ ਨਾਲ ਵੱਡੀ ਘਟਨਾ ਵਾਪਰ ਸਕਦੀ ਹੈ ਜ ਨਹੀਂ ਉਹਨੂੰ ਜਾਂਨੇ ਮਾਰ ਸਕਦੇ ਨਹੀਂ ਕਿਉਂਕਿ ਖੁਦ ਨੇ ਉਹਨਾਂ ਨੂੰ ਮਾਰਨ ਦਾ ਜਿਹੜਾ ਭਾਅ ਹੈ ਉਹ ਬਿਲਕੁਲ ਖਤਮ ਹੈ ਇਕਨੇ ਤਿੰਨ ਬੱਚੇ ਮਾਰੇ ਹੋਏ ਨੇ ਇੱਕ ਦੇ ਉੱਤੇ ਪੌਸਟ ਕੋ ਧਾਰਾ ਲੱਗੀ ਆ ਜਿਹੜੀ ਕਿ ਫਾਂਸੀ ਤੱਕ ਲੈ ਕੇ ਜਾਂਦੀ ਆ ਯਾਨੀ ਦੋਵਾਂ ਨੂੰ ਮੌਤ ਦੀ ਸਜ਼ਾ ਉਹਨਾਂ ਨੂੰ ਵੀ ਮੌਤ ਦੀ ਸਜ਼ਾ ਦਾ ਫਰਮਾਨ ਸੁਣਾਇਆ ਹੋਇਆ ਤਾਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਕੀ ਹੋਇਆ ਇਹ ਵੀ ਤੁਹਾਡੇ ਨਾਲ ਪੂਰੀ ਸਾਂਝੀ ਕਰਾਂਗੇ ਅਪਡੇਟ ਤੁਹਾਡੇ ਹੋਸ਼ ਉਡਾ ਦੇਣ ਵਾਲੀ ਆ ਉਸ ਤੋਂ ਪਹਿਲਾਂ ਸੁਖਵੀਰ ਸਿੰਘ ਬਾਦਲ ਕਿਵੇਂ ਜਰਾ ਆਪਣੇ ਗੁਨਾਹਾਂ ਦੀ ਸਜ਼ਾ ਨੂੰ ਹੋਰ ਭੁਗਤਣ ਜਾ ਰਹੇ ਨੇ ਔਰ ਕਿਵੇਂ ਉਹਨਾਂ ਦੇ ਉੱਤੇ ਵੱਡੇ ਇਲਜ਼ਾਮ ਲੱਗ ਚੁੱਕੇ ਨੇ ਕਿ ਸੁਖਵੀਰ ਸਿੰਘ ਬਾਦਲ ਨੇ ਚੱਡੇ ਕੁੜਾ ਦਿੱਤੇ ਸੀ ਪੰਜ ਪਿਆਰਿਆਂ ਦੇ ਇਹ ਛੋਟੀ ਮੋਟੀ ਗੱਲ ਨਹੀਂ ਪੰਜਾਬ ਵਾਲੋ ਬਹੁਤ ਵੱਡਾ ਖੁਲਾਸਾ ਤੁਹਾਡੇ ਸਾਹਮਣੇ ਕਰਨ ਜਾ ਰਿਹਾ ਮੈਂ ਇੱਕ ਵੀਡੀਓ ਦੇ ਜਰੀਏ ਇੱਕ ਜਿਹੜਾ ਪੰਜ ਪਿਆਰਿਆਂ ਦੇ ਵਿੱਚੋਂ ਇੱਕ ਬੰਦਾ ਉਹ ਸਾਹਮਣੇ ਆ ਕੇ ਦੱਸ ਰਿਹਾ ਕਹਿੰਦਾ ਵੀ ਸਾਡੇ ਚੱਡੇ ਕਿਵੇਂ ਪੜਵਾਏ ਸੀ ਤੇ ਅੱਜ ਉਹੀ ਸੁਖਵੀਰ ਸਿੰਘ ਬਾਦਲ ਐਵੇਂ ਨਹੀਂ ਸਜ਼ਾ ਭੁਗਤ ਰਹੇ ਸਭੋ ਜਿਹੜਾ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਵਿਕਰਮ ਸਿੰਘ ਮਜੀਠੀਆ ਵੀ ਅਪਡੇਟ ਸਾਂਝੀ ਕਰਨਾ ਜਿਵੇਂ ਕਿ ਪੂਰੇ ਪਰਿਵਾਰ ਦੀ ਭਾਜੜ ਬਾਗੇ ਰੱਖ ਦਿੱਤੀ ਐ ਸੁਣੋ ਇਹ ਕਹਿਣ ਵੀ ਅਸੀਂ ਦੁਬਾਰਾ ਫੇਰ ਮੋਡੀਫਾਈ ਕਿਸੇ ਕਰਾ ਕੇ ਨਾ ਤਿਆਰੀ ਕਰਕੇ ਫੇਰ ਸੁਖਵੀਰ ਨੂੰ ਭਾਦੀਏ ਨਹੀਂ ਹੋਣਾ ਕਿਉਂਕਿ ਸੁਖਵੀਰ ਨੇ ਗੁਰਗਰਾਂ ਸਾਹਿਬ ਮੰਨਨਾ ਮੱਥਾ ਲਾਇਆ ਉਹ ਬੰਦਾ ਨਹੀਂ ਠਾ ਸਕਦਾ ਲੇਕਿਨ ਜਿਸ ਤਰ੍ਹਾਂ ਤੁਹਾਡੇ ਦੋਨਾਂ ਦੇ ਉੱਤੇ ਤੁਹਾਡੇ ਦੋ ਬ੍ਰਦਰਸ ਉੱਤੇ ਮਾਮਲਾ ਦਰਜ ਕੀਤਾ ਗਿਆ ਉਹ ਤਸ਼ੱਦਦ ਕਿੰਦਰ ਕਿਸ ਤਰ੍ਹਾਂ ਚੱਲਿਆ ਗਿਆ ਤੁਹਾਡੇ ਪਰਿਵਾਰ ਵੱਲੋਂ ਹੁਣ ਵੀ ਜਦੋਂ ਗੱਲ ਚਿਤਿਆਂਦੇ ਹੋ ਕਿ ਤੁਹਾਡੇ ਦਿਮਾਗ 'ਚ ਕੋਈ ਨਾ ਕੋਈ ਤਗਲਾਂ ਚੱਲਦੀਆਂ ਹੋਣਗੀਆਂ ਕਿ ਕਦਰ ਨਾ ਕਦੀ ਇਨਸਾਫ ਮਿਲੇਗਾ ਲੱਗਦਾ ਇਨਸਾਫ ਮਿਲੇਗਾ ਇਨਸਾਫ ਸਮਾਪ ਦੇ ਇਨਸਾਫ ਦੀ ਬਾਹਲੀ ਕੋਈ ਹੈ ਨਹੀਂਗੀ ਲੋੜ ਕੋਈ ਗੱਲ ਨਹੀਂ ਜੀ ਗੁਰੂ ਸਾਹਿਬ ਦੇ ਸਤਿਕਾਰ ਵਜੋਂ ਜੀ ਅਸੀਂ 11 ਦਿਨ ਸੀਐਸਟਾਫ ਰਹੇ ਆ ਚੱਡੇ ਫੜਾਏ ਆ ਕਰੰਟ ਤੱਕ ਲਵਾਏ ਆ ਉੱਠੇ ਤੱਕ ਲਮਕਾਇਆ ਗਿਆ ਸਾਨੂੰ ਉਹ ਅਸੀਂ ਝੱਲਿਆ ਕੋਈ ਦਿੱਕਤ ਨਹੀਂ ਕਿਉਂਕਿ ਉਹਦੇ ਵਿੱਚ ਅ ਜਸਵੀਰ ਬਾਦਲ ਨੇ ਮੰਨਣਾ ਸੀ ਜਸਵੀਰ ਬਾਦਲ ਸਾਨੂੰ ਬਣਾ ਲੈਂਦਾ ਵੀ ਯਾਰ ਜਿੰਨਾ ਨੇ ਸਾਨੂੰ ਲਾਲਚ ਵੀ ਪਿਆਸਿਆਂ ਦਾ ਦਿੱਤਾ ਡਰਾਇਆ ਧਮਕਾਇਆ ਮਾਰਨ ਦਾ ਕਿਹਾ ਵੀ ਤੈਨੂੰ ਮਾਰ ਕੇ ਫਿਰ ਗੁਰਦੇ ਦੀ ਨਹਿਰ ਛੱਡ ਦੇਣਾ ਇੱਥੋਂ ਤੱਕ ਸਾਡੇ ਲਈ ਸ਼ਬਦ ਵਰਤੇ ਕਿ ਪੁੱਟਿਆ ਵੀ ਕਰੰਟ ਵੀ ਲਾਇਆ ਮੇਰਾ ਭਰਾ ਅੱਜ ਵੀ ਮਤਲਬ ਕਿ ਏਸੀ ਚ ਨਹੀਂ ਪੈ ਸਕਦਾ ਇੰਨਾ ਉਹਦੇ ਤੇ ਤਸ਼ੱਦਦ ਹੋਇਆ ਜਦੋਂ ਮਤਲਬ ਠੰਡ ਜਦੋਂ ਆਉਂਦਾ ਉਹਨੂੰ ਇਹ ਚੀਜ਼ ਮਹਿਸੂਸ ਨਹੀਂ ਹਿਆ ਚਲੋ ਛੋਟੀਆਂ ਗੱਲਾਂ ਤੇ ਜੇ ਉਹਦੋਂ ਸਾਨੂੰ ਬਣਾ ਲੈਂਦਾ ਵੀਰ ਬਾਦਲ ਤਾਂ ਜਸਵੀਰ ਬਾਦਲ ਨੇ ਮੰਨਣਾ ਹੀ ਗੱਲ ਤਾਂ ਸਭ ਤੇ ਆ ਕੇ ਵੀ ਹਾਂ ਅਸੀਂ ਪਿਆਰ ਦੀ ਕਰਾਈ ਹੈ ਜੇ ਅਸੀਂ ਉਹਨਾਂ ਨੂੰ ਸਾਹ ਨਿਆਜ਼ੀ ਦੋਸ਼ੀ ਨਹੀਂ ਬੜੇ ਮੰਨਣਾ ਸੀ ਇਹ ਗੱਲ ਤਾਂ ਸੁਣ ਲਿਆ ਪੰਜਾਬ ਵਾਲੇ ਉਸ ਤੋਂ ਪਹਿਲਾਂ ਕਿ ਮੈਂ ਵਿਕਰਮ ਮਜੀਠੀਆ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂ ਪਰ ਮੈਂ ਇੱਥੇ ਸਾਡੇ ਪੰਜਾਬ ਦੇ ਲੋਕਾਂ ਨੂੰ ਪਹੁੰਚਾਉਣਾ ਕਿ ਦੇਖੋ ਜਿਹੜਾ ਬੰਦਾ ਪੰਜ ਪਿਆਰਾਂ ਦੇ ਚੱਡੇ ਪੜਵਾ ਸਕਦਾ ਹੈ ਕਰੰਟ ਲਵਾ ਸਕਦਾ ਹੈ ਤੇਰੇ ਨੂੰ ਧਮਕੀਂਂਵਾ ਸਕਦਾ ਉਹਦਾ ਉਹਦਾ ਰਾਜ ਸੀ ਜਦੋਂ ਵੀ ਇਹ ਗੱਲ ਬੀਤੀ ਹੈ ਵੇਰ ਪੰਜਾਬ ਦੇ ਅੰਦਰ ਜੇਕਰ ਹੋਣ ਇਹਨਾਂ ਦਾ ਰਾਜ ਆਉਂਦਾ ਜਿੰਨੇ ਹੁਣ ਪਰੇ ਪੜਾਉਂਦੇ ਫਿਰਦੇ ਨੇ ਕਿ ਸਾਡੀ ਸਰਕਾਰ ਆ ਜਾਵੇ ਪੰਜਾਬ ਦੇ ਲੋਕਾਂ ਨੇ ਹੁਣ ਦੇਖ ਲੈਣਾ ਚਾਹੀਦਾ ਵੀ ਜਿਹੜੇ ਲੋਕ ਮੁੱਖ ਮੰਤਰੀ ਦਾ ਕਾਨੂੰਨੀ ਬਖਸ਼ ਦੇ ਸਿੱਧੀ ਧਮਕੀ ਦੇ ਦਿੰਦੇ ਨੇ ਉਹ ਪਰਿਵਾਰ ਤੁਹਾਡੇ ਪੰਜਾਬ ਦੇ ਸਾਡੇ ਆਪਣੇ ਆਪ ਦੇ ਲੋਕਾਂ ਦੇ ਨਾਲ ਕੀ ਕਰ ਸਕਦਾ ਇਹਦਾ ਅੰਦਾਜ਼ਾ ਤੁਸੀਂ ਇਹਨਾਂ ਗੱਲਾਂ ਤੋਂ ਲਾ ਸਕਦੇ ਹੋ ਤਾਂ ਹੁਣ ਬੇਟਾ ਸਿੰਘ ਮਗੀਥੀਆ ਤੇ ਆਜੋ ਉਹਨਾਂ ਦੇ ਵਕੀਲ ਦਾ ਕੱਲ ਪਰਸ ਦਾ ਇੱਕ ਬਿਆਨ ਸੀ ਚੇਰੀ ਕਾਨੂੰਨੀ ਪੇਸ਼ੀ ਹੁੰਦੀ ਆਉਂਦੀ ਹੈ ਉਹਨਾਂ ਨੇ ਇੱਕ ਬਿਆਨ ਦਿੱਤਾ ਸੋਸ਼ਲ ਮੀਡੀਆ ਦੇ ਵਿੱਚ ਕਹਿੰਦੇ ਜੀ ਵਿਕਰਮ ਸਿੰਘ ਮਜੀਠੀਆ ਦੀ ਬਾਰਕ ਦੇ ਵਿੱਚ ਦੋ ਕੈਦੀ ਬੰਦ ਨੇ ਕਿ ਉਹ ਜਿਹੜੇ ਕੈਦੀ ਨੇ ਕੋਈ ਆਮ ਖਾਸ ਕੈਦੀ ਨਹੀਂ ਹੈਗੇ ਉਹ ਕੈਦੀ ਨੇ ਜਿਨ੍ਹਾਂ ਨੂੰ ਮੌਤ ਦਾ ਭੈ ਉਹਨਾਂ ਦੇ ਦਿਲ ਦੇ ਵਿੱਚੋਂ ਖਾਤਮ ਯਾਨੀ ਮੌਤ ਦੀ ਸਜ਼ਾ ਦਾ ਫਰਮਾਨ ਪਹਿਲੀ ਸੁਣਾਇਆ ਹੋਇਆ ਜੱਜ ਸਾਹਿਬ ਨੇ ਔਰ ਹੁਣ ਵਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਖਬਰ ਜਿਹੜੀ ਡਰਾਉਣ ਵਾਲੀ ਉਹਨਾਂ ਦੇ ਲੋਕਾਂ ਲਈ ਹੈ ਕਿਸੇ ਵੇਲੇ ਵੀ ਬਿਕਰਮ ਸਿੰਘ ਮਜੀਠੀਆ ਦਾ ਦਰ ਘੋੜ ਸਕਦੇ ਨੇ ਜਾਂ ਉਹਨੂੰ ਕੁੱਟ ਮਾਰ ਕਰ ਸਕਦੇ ਨੇ ਇਹ ਇਹਨਾਂ ਦੇ ਵਕੀਲ ਦਾ ਦਾਵਾ ਸੀ ਕਹਿੰਦਾ ਉਸ ਬੰਦੇ ਨੂੰ ਉਹਨਾਂ ਕੈਦੀਆਂ ਦੇ ਕੋਲ ਮੌਤ ਦਾ ਫਤਰਾ ਵੀ ਹੈ ਇਹ ਗੱਲ ਤਾਂ ਅੰਦਾਜ਼ਾ ਤਾਂ ਪੂਰਾ ਪੰਜਾਬ ਹੀ ਜਾਣਦਾ ਕਿ ਜਿਹੜੇ ਬੰਦੇ ਨੂੰ ਬੰਦ ਕੀਤਾ ਹੋਇਆ ਉਹਨਾਂ ਕੈਦੀਆਂ ਕੋਲ ਜਿਹੜੇ ਖੁੰਖਾਰ ਕੈਦੀ ਦੋਨੇ ਵਕੀਲ ਮੰਨ ਰਹੇ ਨੇ ਤਾਂ ਬਿਕਰਮ ਸਿੰਘ ਮਜੀਠੀਆ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਾ ਸਕਦਾ ਹੈ ਸਭ ਤੋਂ ਵੱਡੀ ਖਬਰ ਹੈ ਕਿਉਂਕਿ ਪੰਜਾਬ ਦੀ ਸਰਕਾਰ ਡਿਬਰੂਗੜ੍ਹ ਭੇਜਣ ਦੀਆਂ ਤਿਆਰੀਆਂ ਕਰ ਰਹੀ ਹੈ ਕਿਉਂਕਿ बार-बार ਉਹਨਾਂ ਦੇ ਵਕੀਲ ਵੀ ਜੇਲ੍ਹ ਦੇ ਵਿੱਚ ਜਾ ਕੇ ਕਹਿੰਦੇ ਸਾਨੂੰ ਤਾਂ ਮਿਲਣ ਨਹੀਂ ਦਿੱਤਾ ਯਾਰ ਪਰ ਪੰਜਾਬ ਦੇ ਉਹ ਸਰਕਾਰੀ ਵਕੀਲ ਜਿਹੜੇ ਸਰਕਾਰ ਪੱਖੋਂ ਖੜੇ ਕੀਤੇ ਨੇ ਉਹਨਾਂ ਨੇ ਸਾਰਿਆਂ ਦੀ ਪੋਰਖੋਲੀ ਕਹਿੰਦੇ ਭਾਈ ਮਾਨਯੋਗ ਹਾਈ ਕੋਰਟ ਨੇ 15 ਮਿੰਟਾਂ ਦਾ ਟਾਈਮ ਦਿੱਤਾ ਸੀ ਉਹਨਾਂ ਦੀ ਪਤਨੀ ਵੀ ਮਿਲੀ ਹੈ ਵਿਕਰਮ ਸਿੰਘ ਮਜੀਠੀਆ ਵੀ ਉਹਨਾਂ ਨੂੰ ਤੇ ਉਹਨਾਂ ਦੇ ਵਕੀਲ ਅਸ਼ਦੀਬ ਕਲੇਰ ਵੀ ਮਿਲ ਕੇ ਆਏ ਸੀ ਸੋ ਸਾਰਾ ਝੂਠ ਦਾ ਪਰਾਂਦਾ ਬਣਾ ਕੇ ਬਾਬਰ ਪਰਿਵਾਰ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਤੇ ਲੱਗਿਆ ਹੁਣ ਇਹ ਕੱਲ ਦੇ ਜਿਹੜਾ ਕਿ ਪੰਜਾਬ ਦੇ ਵਿੱਚ ਉਹਨਾਂ ਨੇ ਰੌਲਾ ਪਾ ਰੱਖਿਆ ਦੋ ਚਾਰ ਬੰਦੇ ਇਕੱਠੇ ਕਰਕੇ ਕਹਿੰਦੇ ਜੀ ਅਸੀਂ ਪੰਜਾਬ ਦੇ ਅੰਦਰ ਵਾਪਸੀ ਕਰਨੀ ਹੈ ਸਾਡੀ ਸਰਕਾਰ ਬਣਨ ਜਾ ਰਹੀ ਹੈ ਯਾਨੀ ਇੱਕ ਹਵਾ ਬਣਾਈ ਜਾ ਰਹੀ ਹੈ ਪਰ ਪੰਜਾਬ ਦਾ ਮੁੱਖ ਮੰਤਰੀ ਬਿਲਕੁਲ ਸਟੀਕ ਜਿਹੜੇ ਕਿ ਫੈਸਲੇ ਲਾਰੇ ਹੁਣ ਸੁਖਬੀਰ ਬਾਦਲ ਨੂੰ ਚੱਡੇ ਪਾਰੰਦੇ ਦੇ ਰੂਪ ਦੇ ਵਿੱਚ ਵੀ ਗ੍ਰਿਫਤਾਰ ਕਰ ਸਕਦੀ ਹੈ ਪੰਜਾਬ ਦੀ ਸਰਕਾਰ ਕਿਉਂਕਿ ਇਹ ਮੁੱਦਾ ਬੜਾ ਭੱਜ ਚੁੱਕਿਆ ਦਵਾਰਾਂ ਤੋਂ ਚਾਹੇ ਗੰਨ ਪੁਰਾਣੀ ਹੈ ਪਰ ਸੁਖਬੀਰ ਬਾਦਲ ਨੂੰ ਅੰਦਰ ਪਸਾਉਣ ਦੇ ਲਈ ਵੇਅਦਵੀ ਦੇ ਮਾਮਲੇ ਔਰ ਦੂਜੇ ਪਾਸੇ ਇਹਨਾਂ ਦੇ ਚੱਡੇ ਪੜਵਾਏ ਜਿਹੜੇ ਪੰਜ ਪਿਆਰਾਂ ਦੇ ਉਹਨਾਂ ਦਾ ਦੇਸ਼ ਤਾਂ ਇਹਨਾਂ ਨੂੰ ਭੁਗੜਨਾ ਪੈਣਾ ਹੀ ਹੈ ਕਿਉਂਕਿ ਜਿਹੜੇ ਦੋਸ਼ ਲੱਗੇ ਨੇ ਚਾਹੇ ਇਹਨਾਂ ਨੂੰ ਸਾਡਾ ਪੰਜਾਬ ਜਾਂ ਫਿਰ ਸਰਕਾਰ ਮਾਫ ਕਰ ਦੇ ਪਰ ਉਹ ਕਾਲ ਤੱਕ ਸਾਡੀ ਜਿਹੜੀ ਅਦਾਲਤ ਹੈ ਉਹਨਾਂ ਨੂੰ ਮਾਫ਼ ਨਹੀਂ ਕਰਦੀ। ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਪੈਲਰੀ ਘੰਟੀ ਵਾਲ ਤੇ ਜ਼ਰੂਰ ਕਰ ਲੈਣਾ ਜੀ। ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਉਹਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਪੰਜ ਪਿਆਰਿਆਂ ਉੱਤੇ ਜ਼ੁਲਮ ਕੀਤਾ ਗਿਆ। ਪੰਜ ਪਿਆਰਿਆਂ ਦੇ ਇੱਕ ਸਦਸੇ ਦੇ ਉਸੇ ਇੱਕ ਮੈਂਬਰ ਦੇ ਉੱਤੇ ਪੁਲਿਸ ਨੇ ਇੰਨਾ ਕੁ ਜ਼ੁਲਮ ਕੀਤਾ ਕਿ ਅੱਜ ਵੀ ਕਹਿੰਦੇ ਆ ਕਿ ਜਦੋਂ ਸਰਦੀਆਂ ਹੁੰਦੀਆਂ ਨਾ ਤੇ ਉਹਦੇ ਜਿਹੜੇ ਜ਼ਖਮ ਹੈ ਨਾ ਦਰਦ ਕਰਦੇ ਆ ਜਿਹੜੀਆਂ ਪੀੜਾਂ ਨਿਕਲ ਆਉਂਦੀਆਂ ਆਉਂਦੀਆਂ ਕਿ ਇੰਨਾ ਉਹਨਾਂ ਨੂੰ ਮਾਰਿਆ ਸੀ ਇਹ ਕਾਹਦੇ ਤੋਂ ਜਦੋਂ ਕਿ ਇਹਨਾਂ ਕੋ ਬਾਦਲ ਕੇ ਪਰਿਵਾਰ ਕੋ ਪਾਵਰ ਸੀ ਇਖਤਿਆਰਾ ਸੀ ਉਦੋਂ ਇਹਨਾਂ ਨੇ ਇੰਨਾ ਕਿ ਉਹਦਾ ਨਜਾਇਜ਼ ਇਸਤੇਮਾਲ ਕੀਤਾ ਇੰਨੇ ਕਿ ਲੋਕਾਂ ਉੱਤੇ ਜ਼ੁਲਮ ਕੀਤਾ ਕਿ ਅੱਜ ਉਹ ਆਪ ਬੋਲਦੇ ਪਏ ਆਣ ਕੇ ਦੱਸਦੇ ਪਏ ਗਵਾਹੀ ਦਿੰਦੇ ਪਏ ਕਿ ਸਾਡੇ ਨਾਲ ਜ਼ੁਲਮ ਹੋਇਆ ਸੀ ਇਹ ਬਕਾਇਦਾ ਇਸ ਚੀਜ਼ ਦੇ ਗਵਾਹ ਆ ਸਾਡੇ ਕੋਲ ਜਿੱਥੇ ਮਰਜ਼ੀ ਗਵਾਹੀ ਲੈ ਲੋ ਤੇ ਹੁਣ ਜੇ ਅਗਰ ਸੀਐਮ ਭਗਵੰਤ ਮਾਨ ਸਾਹਿਬ ਇਸ ਪਾਸੇ ਆ ਗਏ ਤੇ ਫਿਰ ਸੁਖਬੀਰ ਸਿੰਘ ਬਾਦਲ ਦਾ ਬਚਣਾ ਵੀ ਮੁਸ਼ਕਲ ਹੈ ਕਿਉਂ ਕਿ ਵਿਕਰਮ ਸਿੰਘ ਮਜੀਠੀਆ ਤੇ ਆਲਰੇਡੀ ਜੇਲ੍ਹ ਦੇ ਵਿੱਚ ਹੈ ਉੱਥੇ ਉਹਨਾਂ ਨੂੰ ਫੜਿਆ ਹੋਇਆ ਵੈ ਤੇ ਕਹਿੰਦੇ ਆ ਕਿ ਵਿਕਰਮ ਸਿੰਘ ਮਜੀਠੀਆ ਦੇ ਵਕੀਲ ਕਹਿੰਦੇ ਆ ਕਿ ਜਿਹੜੇ ਸ੍ਰੀ ਬਿਕਰਮ ਸਿੰਘ ਮਜੀਠੀਆ ਵਾ ਉਹਨਾਂ ਨੂੰ ਜਿਹੜੇ ਬੈਰਕ ਚ ਰੱਖਿਆ ਗਿਆ ਵਾ ਉਹਦੇ ਵਿੱਚ ਹੋਰ ਬਹੁਤ ਹੀ ਖਤਰਨਾਕ ਮਲਜ਼ਮ 302 ਆ ਰਹੇ ਆ ਉਹਨਾਂ ਦੀ ਜਾਨ ਨੂੰ ਖਤਰਾ ਵਾ ਤੇ ਉਹਨਾਂ ਨੂੰ ਬੈਰਕ ਬਦਲੀ ਜਾਏ ਪਰ ਕਿਹਾ ਜਾ ਰਿਹਾ ਹੈ ਕਿ ਅਗਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਵੀ ਸੀਐਮ ਭਗਵੰਤ ਮਾਨ ਸਾਹਿਬ ਆਗੇ ਐਕਸ਼ਨ ਚ ਤੇ ਇਹਨਾਂ ਨੂੰ ਵੀ ਉਸ ਬਰਖ ਚ ਰੱਖਿਆ ਜਾਏਗਾ ਜਿਹਦੇ ਵਿੱਚ ਕੇ ਕਹਿੰਦੇ ਆ ਕਿ 302 ਦੇ ਖਤਰਨਾਕ ਮਲਜ਼ਮ ਹਾਲਾਂਕਿ ਜਦੋਂ ਕਿ ਸਰਕਾਰੀ ਵਕੀਲ ਦੇ ਨਾਲ ਗੱਲਬਾਤ ਕੀਤੀ ਕੋਰਟ ਨੇ ਪੁੱਛਿਆ ਤੇ ਉਹਨਾਂ ਨੇ ਦੱਸਿਆ ਕਿ ਜਨਾਬ ਐਸੀ ਗੱਲ ਹੀ ਕੋਈ ਨਹੀਂ ਹੈ ਉਹਨਾਂ ਦੀ ਬਾਰੇ ਚ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੈ ਨਾ ਹੀ ਉਹਨਾਂ ਨੂੰ ਕੋਈ ਜਾਨ ਦਾ ਖਤਰਾ ਹੈ ਇਹ ਸਿਰਫ ਔਰ ਸਿਰਫ ਆਵਾਮ ਨੂੰ ਇਸ਼ਤਿਹਾਲ ਦਉਣਵਾ ਦੇ ਆਵਾਮ ਦੀ سپورਟ حاصل ਕਰਨ ਵਾਸਤੇ ਸਾਰਾ ਕੰਮ ਕਰਨ ਦੇ ਤਾਂ ਕਿ ਆਵਾਮ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਤੇ ਬਾਹਰ ਸੜਕਾਂ ਤੇ ਆਉਣ ਇਸ਼ਤਿਆਲ ਕਰਨਾ ਰੇਲੀਆਂ ਕੱਢਣ ਤਾਂ ਕਿ ਇਹਨਾਂ ਨੂੰ ਰਿਲੀਫ ਮਿਲ ਸਕੇ ਬਾਕੀ ਵੀਰੋ ਤੁਸੀਂ ਇਹ ਸਾਰੀ ਵੀਡੀਓ ਅੱਜ ਦੀ ਦੇਖੀ ਆ ਇਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਨਕਟੇ ਇਸਰਾ ਖਿਆਲ ਰੱਬ ਰੱਖਾ